ਥੋੜ੍ਹੇ ਦਿਨ ਪਹਿਲਾਂ ludhiana ਦੇ ਸਿੰਧੀ ਬੇਕਰੀ ਦੇ ਮਾਲਕ ਦੇ ਮੁੰਡੇ ਨੂੰ ਗੋਲੀਆਂ ਸ਼ਰੇਆਮ ਮਾਰੀਆਂ ਗਈਆਂ, ਉਹਦੀ ਧੌਣ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਤੇ ਪਰ ਹੁਣ ਇਸ ਗੋਲੀ ਕਾਂਡ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦਰਅਸਲ ਗੋਪੀ ਲਾਹੌਰੀਆ ਗੈਂਗਸਟਰ ਹੈ ਜਿਸ ਨੇ ਇਸ ਪੂਰੇ ਕਾਂਡ ਦੀ ਜ਼ਿੰਮੇਵਾਰੀ ਲਈ ਹੈ ਔਰ ਆਪਣੀ ਪੋਸਟ ਪਾ ਕੇ ਉਹਨੇ ਲਿਖਿਆ ਕਿ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕੁਝ ਦਿਨ ਪਹਿਲਾਂ ludhiana ਦੇ ਵਿੱਚ ਸਿੰਧੀ ਬੇਕਰੀ ਵਾਲਿਆਂ ਦੇ ਮੁੰਡੇ ਤੇ ਫਾਇਰਿੰਗ ਹੋਈ ਹੈ, ਉਹ ਮੈਂ ਗੋਪੀ ਲਾਹੌਰੀਆ ਨੇ ਕਰਵਾਈ ਹੈ। ਇਸ ਨਾਲ ਮੇਰਾ ਕੋਈ ਪਰਸਨਲ ਮੈਟਰ ਚੱਲ ਰਿਹਾ ਸੀ ਤੇ ਥੋੜਾ ਦਿਨਾਂ ਤੋਂ ਇਹਨੂੰ ਮੈਂ ਬਹੁਤ ਸਮਝਾਇਆ ਸੀ, ਪਰ ਇਸ ਨੇ ਸਮਝਿਆ ਨਹੀਂ। ਇਸ ਕਰਕੇ ਇਹਨੂੰ ਅਹਿਸਾਸ ਕਰਾਉਣਾ ਸੀ ਕਿ ਮੌਤ ਚੀਜ਼ ਕੀ ਹੁੰਦੀ ਹੈ। ਦਰਅਸਲ ਕੋਈ ਕਹਿੰਦੇ ਨਿੱਜੀ ਵਿਵਾਦ ਚੱਲ ਰਿਹਾ ਸੀ ਇਸ ਮੁੰਡੇ ਦੇ ਨਾਲ, ਜਿਹਦੀ ਇੱਕ ਬੰਦੇ ਅਸੀਂ ਫੋਟੋ ਲਾ ਕੇ ਦਿਖਾ ਰਹੇ ਹਾਂ, ਔਰ ਇਹ ਗੋਪੀ ਲਾਹੌਰੀਆ ਕਹਿੰਦਾ ਕਿ ਇਹਨੂੰ ਅਹਿਸਾਸ ਦਿਵਾਉਣਾ ਸੀ ਕਿ ਮੌਤ ਹੁੰਦੀ ਕੀ ਹੈ ਔਰ ਇਸ ਤਰੀਕੇ ਨਾਲ ਨਿੱਜੀ ਰੰਜਿਸ਼ ਹੈ। 28 ਤਰੀਕ ਨੂੰ ਜਿਹੜਾ ਤਕਰੀਬਨ ਸ਼ਾਮ ਦੇ ਟਾਈਮ ਜਦੋਂ ਉਹ ਆਪਣੇ ਗੱਲੇ ਤੇ ਬੈਠਾ ਸੀ, ਬੇਕਰੀ ਦੇ ਗੱਲੇ ਤੇ ਬੈਠਾ ਸੀ, ਤਾਂ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਠਾ ਠਾ ਉਹਦੇ ਸ਼ੀਸ਼ੇ ਦੇ ਥਾਣੀ ਗੋਲੀਆਂ ਚੱਲਦੇ ਨੇ। ਧੌਣ ਦੇ ਕੋਲੋਂ ਖਹਿ ਕੇ ਲੰਘਦੀ ਆ ਗੋਲੀ। ਉਦੋਂ ਦਾ ਉਹ ਹਸਪਤਾਲ ਹੈ, ਡੀਐਮਸੀ ਦੇ ਵਿੱਚ ਜੇਰੇ ਇਲਾਜ ਹੈ ਔਰ ਹਾਲਤ ਗੰਭੀਰ ਹੈ। ਅੱਜ ਜ਼ਿੰਮੇਵਾਰੀ ਲਈ ਆ। ਬਹੁਤ ਵੱਡੀ ਖਬਰ ਹੈ। ਲਾਅ ਐਂਡ ਆਰਡਰ ਦੇ ਉੱਤੇ ਬੜਾ ਵੱਡਾ ਸਵਾਲ ਹੈ ਕਿ ਪੁਲਿਸ ਇਸ ਪੋਸਟ ਤੋਂ ਬਾਅਦ ਵੀ ਕੀ ਕਰ ਰਹੀ ਹੈ। ਹਾਲਾਂਕਿ ਇਹ ਪੋਸਟ ਸਹੀ ਹੈ, ਗਲਤ ਹੈ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਇਹਦੇ ਪਿੱਛੇ ਲੱਗ ਇਹ ਰਿਹਾ ਕਿ ਕੁਝ ਇਦਾਂ ਦੇ ਲੋਕਾਂ ਦਾ ਹੀ ਹੱਥ ਹੋ ਸਕਦਾ ਹੈ। ਥੋੜ੍ਹੇ ਦਿਨ ਪਹਿਲਾਂ ludhiana ਦੇ ਸਿੰਧੀ ਬੇਕਰੀ ਦੇ ਮਾਲਕ ਦੇ ਮੁੰਡੇ ਨੂੰ ਗੋਲੀਆਂ ਸ਼ਰੇਆਮ ਮਾਰੀਆਂ ਗਈਆਂ, ਉਹਦੀ ਧੌਣ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਤੇ ਪਰ ਹੁਣ ਇਸ ਗੋਲੀ ਕਾਂਡ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦਰਅਸਲ ਗੋਪੀ ਲਾਹੌਰੀਆ ਗੈਂਗਸਟਰ ਹੈ ਜਿਸ ਨੇ ਇਸ ਪੂਰੇ ਕਾਂਡ ਦੀ ਜ਼ਿੰਮੇਵਾਰੀ ਲਈ ਹੈ ਔਰ ਆਪਣੀ ਪੋਸਟ ਪਾ ਕੇ ਉਹਨੇ ਲਿਖਿਆ ਕਿ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕੁਝ ਦਿਨ ਪਹਿਲਾਂ ludhiana ਦੇ ਵਿੱਚ ਸਿੰਧੀ ਬੇਕਰੀ ਵਾਲਿਆਂ ਦੇ ਮੁੰਡੇ ਤੇ ਫਾਇਰਿੰਗ ਹੋਈ ਹੈ, ਉਹ ਮੈਂ ਗੋਪੀ ਲਾਹੌਰੀਆ ਨੇ ਕਰਵਾਈ ਹੈ। ਇਸ ਨਾਲ ਮੇਰਾ ਕੋਈ ਪਰਸਨਲ ਮੈਟਰ ਚੱਲ ਰਿਹਾ ਸੀ ਤੇ ਥੋੜਾ ਦਿਨਾਂ ਤੋਂ ਇਹਨੂੰ ਮੈਂ ਬਹੁਤ ਸਮਝਾਇਆ ਸੀ, ਪਰ ਇਸ ਨੇ ਸਮਝਿਆ ਨਹੀਂ। ਇਸ ਕਰਕੇ ਇਹਨੂੰ ਅਹਿਸਾਸ ਕਰਾਉਣਾ ਸੀ ਕਿ ਮੌਤ ਚੀਜ਼ ਕੀ ਹੁੰਦੀ ਹੈ। ਦਰਅਸਲ ਕੋਈ ਕਹਿੰਦੇ ਨਿੱਜੀ ਵਿਵਾਦ ਚੱਲ ਰਿਹਾ ਸੀ ਇਸ ਮੁੰਡੇ ਦੇ ਨਾਲ, ਜਿਹਦੀ ਇੱਕ ਬੰਦੇ ਅਸੀਂ ਫੋਟੋ ਲਾ ਕੇ ਦਿਖਾ ਰਹੇ ਹਾਂ, ਔਰ ਇਹ ਗੋਪੀ ਲਾਹੌਰੀਆ ਕਹਿੰਦਾ ਕਿ ਇਹਨੂੰ ਅਹਿਸਾਸ ਦਿਵਾਉਣਾ ਸੀ ਕਿ ਮੌਤ ਹੁੰਦੀ ਕੀ ਹੈ ਔਰ ਇਸ ਤਰੀਕੇ ਨਾਲ ਨਿੱਜੀ ਰੰਜਿਸ਼ ਹੈ। 28 ਤਰੀਕ ਨੂੰ ਜਿਹੜਾ ਤਕਰੀਬਨ ਸ਼ਾਮ ਦੇ ਟਾਈਮ ਜਦੋਂ ਉਹ ਆਪਣੇ ਗੱਲੇ ਤੇ ਬੈਠਾ ਸੀ, ਬੇਕਰੀ ਦੇ ਗੱਲੇ ਤੇ ਬੈਠਾ ਸੀ, ਤਾਂ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਠਾ ਠਾ ਉਹਦੇ ਸ਼ੀਸ਼ੇ ਦੇ ਥਾਣੀ ਗੋਲੀਆਂ ਚੱਲਦੇ ਨੇ। ਧੌਣ ਦੇ ਕੋਲੋਂ ਖਹਿ ਕੇ ਲੰਘਦੀ ਆ ਗੋਲੀ। ਉਦੋਂ ਦਾ ਉਹ ਹਸਪਤਾਲ ਹੈ, ਡੀਐਮਸੀ ਦੇ ਵਿੱਚ ਜੇਰੇ ਇਲਾਜ ਹੈ ਔਰ ਹਾਲਤ ਗੰਭੀਰ ਹੈ। ਅੱਜ ਜ਼ਿੰਮੇਵਾਰੀ ਲਈ ਆ। ਬਹੁਤ ਵੱਡੀ ਖਬਰ ਹੈ। ਲਾਅ ਐਂਡ ਆਰਡਰ ਦੇ ਉੱਤੇ ਬੜਾ ਵੱਡਾ ਸਵਾਲ ਹੈ ਕਿ ਪੁਲਿਸ ਇਸ ਪੋਸਟ ਤੋਂ ਬਾਅਦ ਵੀ ਕੀ ਕਰ ਰਹੀ ਹੈ। ਹਾਲਾਂਕਿ ਇਹ ਪੋਸਟ ਸਹੀ ਹੈ, ਗਲਤ ਹੈ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਪਰ ਇਹਦੇ ਪਿੱਛੇ ਲੱਗ ਇਹ ਰਿਹਾ ਕਿ ਕੁਝ ਇਦਾਂ ਦੇ ਲੋਕਾਂ ਦਾ ਹੀ ਹੱਥ ਹੋ ਸਕਦਾ ਹੈ।